ਅੱਜ ਦਾ ਪ੍ਰੋਗਰਾਮ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਗੱਲ ਕਰਦੇ ਹਾਂ ਮੁਲਾਜ਼ਮਾਂ ਦੇ ਨਾਲ ਜੁੜੇ ਹੋਏ ਮਸਲਿਆਂ ਦੇ ਸੰਬੰਧ ਦੇ ਵਿੱਚ। ਪਿਛਲੇ ਦਿਨਾਂ ਦੇ ਵਿੱਚ ਦੋ ਫੈਸਲੇ ਆਏ ਨੇ ਮੁਲਾਜ਼ਮਾਂ ਦੇ ਨਾਲ ਜੁੜੇ ਹੋਏ, ਤਾਂ ਉਹ ਤੁਹਾਡੇ ਨਾਲ ਜਿਹੜਾ ਸਾਂਝਾ ਹੈਗਾ ਇਸ ਪ੍ਰੋਗਰਾਮ ਦੇ ਵਿੱਚ ਕਰਦੇ ਹਾਂ। ਇੱਕ ਆਇਆ ਭਰਤੀਆਂ ਨੂੰ ਲੈ ਕੇ ਆ, ਜਿਹੜਾ ਗਰੁੱਪ ਡੀ ਦੀਆਂ ਭਰਤੀਆਂ ਨੂੰ ਲੈ ਕੇ ਆ, ਉਸ ਨੂੰ ਲੈ ਕੇ ਆ, ਤੇ ਇੱਕ ਪੁਰਾਣੀ ਪੈਨਸ਼ਨ ਦੇ ਸੰਬੰਧ ਦੇ ਵਿੱਚ ਆ ਉਹ ਫੈਸਲਾ ਆਇਆ। ਸੋ ਪਹਿਲਾਂ ਗੱਲ ਕਰਦੇ ਹਾਂ ਐਸਐਸ ਬੋਰਡ ਦੇ ਅਧੀਨ ਆ ਜਿਹੜੀਆਂ ਭਰਤੀਆਂ ਹੋਣੀਆਂ ਨੇਗੀਆਂ, ਉਹਨਾਂ ਦੇ ਸੰਬੰਧ ਵਿੱਚ ਇੱਕ ਨੋਟੀਫਿਕੇਸ਼ਨ ਪੰਜਾਬ ਸਰਕਾਰ ਵੱਲੋਂ ਜਾਰੀ ਕੀਤਾ ਗਿਆ ਕਿ ਜਿਹੜੀਆਂ ਹੁਣ ਭਰਤੀਆਂ ਗਰੁੱਪ ਡੀ ਦੀਆਂ ਹੋਣੀਆਂ ਨੇ, ਤਾਂ ਉਹਨਾਂ ਨੂੰ ਲੈ ਕੇ ਆ ਜਿਹੜਾ ਪਰਸੋਨਲ ਵਿਭਾਗ ਵੱਲੋਂ ਆ ਜਿਹੜਾ ਇਹ ਨਿਰਦੇਸ਼ ਨੇਗੇ ਜਿਹੜੇ ਉਹ ਦਿੱਤੇ ਗਏ ਨੇ ਕਿ ਅਧੀਨ ਸੇਵਾਵਾਂ ਚੋਣ ਬੋਰਡ ਪੰਜਾਬ ਕਾਰਜ ਖੇਤਰ ਦੇ ਸੰਬੰਧ ਦੇ ਵਿੱਚ ਆ ਜਿਹੜਾ ਉਹਨਾਂ ਨੇ ਆਦੇਸ਼ ਦਿੱਤਾ ਕਿ ਹੁਣ ਜਿਹੜੀਆਂ ਅਗਲੀਆਂ ਭਰਤੀਆਂ ਹੋਣੀਆਂ ਨੇ ਤਾਂ ਉਹਨਾਂ ਦੀ ਲਗਾਤਾਰਤਾ ਵੀ ਦੱਸਿਆ ਗਿਆ ਕਿ ਪੰਜਾਬ ਸਰਕਾਰ ਦੇ ਵੱਖ ਵਿਭਾਗਾਂ ਵਿੱਚ ਗਰੁੱਪ ਡੀ ਅਸਾਮੀ ਦੀ ਭਰਤੀ ਅਧੀਨ ਸੇਵਾਵਾਂ ਚੋਣ ਬੋਰਡ ਪੰਜਾਬ ਵੱਲੋਂ ਕੀਤੀ ਜਾਵੇਗੀ, ਕਿ ਜਿੰਨੀਆਂ ਵੀ ਗਰੁੱਪ ਡੀ ਦੀਆਂ ਪੋਸਟਾਂ ਪੰਜਾਬ ਦੇ ਵੱਖ-ਵੱਖ ਵਿਭਾਗਾਂ ਵਿੱਚ ਨਿਕਲਣਗੀਆਂ ਤਾਂ ਉਹ ਐਸਐਸ ਬੋਰਡ ਦੇ ਰਾਹੀਂ ਆ ਜਿਹੜੀਆਂ ਉਹ ਭਰਤੀ ਆ ਜਿਹੜੀ ਹੋਇਆ ਕਰੇਗੀ। ਸੋ ਉਮੀਦ ਕਰਦੇ ਹਾਂ ਕਿ ਕਿਤੇ ਨਾ ਕਿਤੇ ਜਿਵੇਂ ਪਹਿਲਾਂ ਕੰਟਰੈਕਟ ਬੇਸ ਤੇ, ਡੇਲੀ ਬੇਸ ਤੇ ਜਿਹੜੀਆਂ ਇਹ ਭਰਤੀਆਂ ਹੁੰਦੀਆਂ ਸੀਗੀਆਂ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਆ ਗਰੁੱਪ ਡੀ ਦੀਆਂ ਪੋਸਟਾਂ ਐਸਐਸ ਬੋਰਡ ਰਾਹੀਂ ਜਿਹੜੀਆਂ ਉਹ ਰੈਗੂਲਰ ਹੋਣਗੀਆਂ ਤੇ ਜਿਹੜਾ ਵਰਗ ਅੱਜ ਪੱਕੇ ਹੋਣ ਲਈ ਲੜ ਰਿਹਾ ਤਾਂ ਉਹ ਇੱਕ ਸਮੱਸਿਆ ਤੋਂ ਨਿਜਾਤ ਆ ਜਿਹੜੀ ਕਿਤੇ ਨਾ ਕਿਤੇ ਉਹ ਮਿਲਦੀ ਨਜ਼ਰ ਆਵੇਗੀ। ਦੂਸਰੀ ਗੱਲ ਕਰਦੇ ਹਾਂ ਪੁਰਾਣੀ ਪੈਨਸ਼ਨ ਦੇ ਸੰਬੰਧ ਦੇ ਵਿੱਚ ਹਾਈਕੋਰਟ ਚੰਡੀਗੜ੍ਹ ਹਰਿਆਣਾ ਵੱਲੋਂ ਇੱਕ ਫੈਸਲਾ ਆਇਆ ਕਿ ਜਿਹੜੇ ਇੱਕ ਇੱਕ ਦੋ ਹਜ਼ਾਰ ਚਾਰ ਤੋਂ ਪਹਿਲਾਂ ਮੁਲਾਜ਼ਮ ਭਰਤੀ ਸੀਗੇ ਪੰਜਾਬ ਦੇ, ਚਾਹੇ ਉਹ ਉਸ ਸਮੇਂ ਉਹਨਾਂ ਦਾ ਕੋਈ ਇਸ਼ਤਿਹਾਰ ਆਇਆ ਸੀਗਾ ਜਾਂ ਉਹ ਕੱਚੇ ਰੂਪ ਦੇ ਵਿੱਚ ਆ ਜਿਹੜੇ ਮੁਲਾਜ਼ਮ ਕੰਮ ਕਰ ਰਹੇ ਸੀਗੇ, ਉਹ ਬਾਅਦ ਦੇ ਵਿੱਚ ਆ ਕੇ ਆ ਇੱਕ ਇੱਕ ਚਾਰ ਤੋਂ ਬਾਅਦ ਰੈਗੂਲਰ ਹੋਏ ਨੇ, ਤਾਂ ਉਹਨਾਂ ਨੂੰ ਐਨ ਪੀ ਐਸ ਦੇ ਦਾਇਰੇ ਵਿੱਚ ਲਿਆਂਦਾ ਹੋਇਆ ਸੀਗਾ। ਤਾਂ ਉਹਨਾਂ ਦੇ ਵੱਲੋਂ ਸੀ ਜਿਹੜਾ ਕੋਰਟ ਦੇ ਵਿੱਚ ਇਹ ਕੇਸ ਸੀਗਾ ਉਹ ਚੱਲ ਰਿਹਾ ਸੀਗਾ। ਇੱਥੇ ਇਹ ਦੱਸਦੀ ਕਿ ਕਈ ਸਟੇਟਾਂ ਵੱਲੋਂ ਪਹਿਲਾਂ ਵੀ ਇਸ ਫੈਸਲਾ ਜਿਹੜਾ ਉਹ ਲਾਗੂ ਹੋ ਚੁੱਕਿਆ ਕਿ ਜਿਹੜੇ ਇੱਕ ਇੱਕ ਦੋ ਹਜ਼ਾਰ ਚਾਰ ਤੋਂ ਪਹਿਲਾਂ ਦੇ ਜਿਹੜੇ ਮੁਲਾਜ਼ਮ ਭਰਤੀ ਨੇ ਤਾਂ ਉਹਨਾਂ ਉੱਤੇ ਪੁਰਾਣੀ ਪੈਨਸ਼ਨ ਆ ਜਿਹੜੀ ਉਹ ਲਾਗੂ ਹੋ ਰਹੀ ਆ। ਸੋ ਆ ਪੰਜਾਬ ਦੇ ਵਿੱਚ ਵੀ ਇਹ ਹੁਣ ਫੈਸਲਾ ਮਾਨਯੋਗ ਹਾਈ ਕੋਰਟ ਪੰਜਾਬ ਤੇ ਹਰਿਆਣਾ ਹਾਈ ਕੋਰਟ ਦਾ ਵੀ ਆ ਗਿਆ ਕਿ ਜਿਹੜੇ ਮੁਲਾਜ਼ਮ ਇੱਕ ਇੱਕ ਦੋ ਹਜ਼ਾਰ ਚਾਰ ਤੋਂ ਪਹਿਲਾਂ ਭਰਤੀ ਸੀਗੇ ਉਹਨਾਂ ਦੇ ਉੱਤੇ ਚਾਰ ਮਹੀਨਿਆਂ ਦੇ ਵਿੱਚ ਆ ਜਿਹੜਾ ਇਹ ਪੁਰਾਣੀ ਪੈਨਸ਼ਨ ਆ ਜਿਹੜੀ ਲਾਗੂ ਕਰਕੇ ਆ ਸਰਕਾਰ, ਤਾਂ ਉਹ ਕੋਰਟ ਨੂੰ ਆ ਇਸ ਦੇ ਸੰਬੰਧ ਦੇ ਵਿੱਚ ਜਾਣਕਾਰੀ ਦੇਵੇਗੀ ਕਿ ਪੰਜਾਬ ਦੇ ਉਹਨਾਂ ਮੁਲਾਜ਼ਮਾਂ ਦੇ ਉੱਤੇ ਪੁਰਾਣੀ ਪੈਨਸ਼ਨ ਆ ਜਿਹੜੀ ਅਸੀਂ ਨੇ ਲਾਗੂ ਕਰ ਦਿੱਤੀ ਆ। ਸੋ ਪੰਜਾਬ ਦੇ ਮੁਲਾਜ਼ਮ ਜੇਕਰ ਆਪਾਂ ਗੱਲ ਕਰ ਲਈਏ ਉਹਨਾਂ ਨੂੰ ਤਾਂ ਕੁਝ ਨਾ ਕੁਝ ਰਾਹਤ ਮਿਲ ਚੁੱਕੀ ਆ, ਪਰ ਜਿਹੜੇ ਇੱਕ ਇੱਕ ਦੋ ਹਜ਼ਾਰ ਚਾਰ ਤੋਂ ਬਾਅਦ ਜਿਨ੍ਹਾਂ ਦੇ ਇਸ਼ਤਿਹਾਰ ਤੇ ਜਿਨ੍ਹਾਂ ਦੀਆਂ ਭਰਤੀਆਂ ਬਾਅਦ ਦੇ ਵਿੱਚ ਹੋਈਆਂ ਨੇਗੀਆਂ ਤਾਂ ਉਹਨਾਂ ਦੇ ਉੱਤੇ ਵੀ ਬੇਸ਼ੱਕ ਨੋਟੀਫਿਕੇਸ਼ਨ ਪੰਜਾਬ ਸਰਕਾਰ ਦਾ ਅਠਾਰਾਂ ਨਵੰਬਰ ਦੋ ਹਜ਼ਾਰ ਬਾਈ ਨੂੰ ਆ ਚੁੱਕਿਆ, ਪਰ ਅੱਜ ਵੀ ਉਹ ਮੁਲਾਜ਼ਮ ਦੋ ਲੱਖ ਤੋਂ ਉੱਪਰ ਦੇ ਜਿਹੜੇ ਮੁਲਾਜ਼ਮਾਂ ਦੀ ਗਿਣਤੀ ਹੋ ਚੁੱਕੀ ਆ, ਉਹ ਸਰਕਾਰ ਵੱਲ ਉਡੀਕ ਲਾ ਕੇ ਦੇਖ ਰਹੇ ਨੇ ਕਿ ਕਦ ਇਸ ਦੇ ਉੱਤੇ ਐਸਓਪੀ ਸਰਕਾਰ ਜਾਰੀ ਕਰਦੀ ਹੈ ਤੇ ਕਦ ਉਹਨਾਂ ਨੂੰ ਪੁਰਾਣੀ ਪੈਨਸ਼ਨ ਜਿਹੜੀ ਨਸੀਬ ਹੋ ਰਹੀ ਆ। ਤੇ ਬਹੁਤ ਸਾਰੇ ਮੁਲਾਜ਼ਮ ਨੇ ਜਿਹੜੇ ਲਗਾਤਾਰ ਇਸ ਦੇ ਵਿੱਚ ਰਿਟਾਇਰ ਹੋ ਰਹੇ ਨੇ ਤੇ ਉਹਨਾਂ ਨੂੰ ਨਿਗੂਣੀਆਂ ਪੈਨਸ਼ਨਾਂ ਨੇ ਜਿਹੜੀਆਂ ਐਨਪੀਐਸ ਦੇ ਥਰੂ ਜਿਹੜੀਆਂ ਮਿਲ ਰਹੀਆਂ ਨੇਗੀਆਂ। ਸੋ ਉਮੀਦ ਕਰਦੇ ਹਾਂ ਕਿ ਸਰਕਾਰ ਜਲਦੀ ਆ ਜਿਹੜੀ ਉਹਨਾਂ ਮੁਲਾਜ਼ਮਾਂ ਨੂੰ ਵੀ ਰਾਹਤ ਦੇਵੇਗੀ, ਜਿਵੇਂ ਇੱਕ ਇੱਕ ਦੋ ਹਜ਼ਾਰ ਚਾਰ ਤੋਂ ਪਹਿਲਾਂ ਭਰਤੀ ਹੋਏ ਮੁਲਾਜ਼ਮਾਂ ਨੂੰ, ਬੇਸ਼ੱਕ ਉਹ ਕੋਰਟ ਦੇ ਰੂਪ ਦੇ ਵਿੱਚੋਂ ਫੈਸਲਾ ਲੈ ਕੇ ਆਏ ਨੇ, ਤਾਂ ਉਹਨਾਂ ਮੁਲਾਜ਼ਮਾਂ ਨੂੰ ਮੁਬਾਰਕਬਾਦ ਜਿਨ੍ਹਾਂ ਦੇ ਉੱਤੇ ਪੁਰਾਣੀ ਪੈਨਸ਼ਨ ਲਾਗੂ ਹੋਈ ਆ, ਤੇ ਉਮੀਦ ਕਰਾਂਗੇ ਕਿ ਜਿਹੜੇ ਦੋ ਹਜ਼ਾਰ ਚਾਰ ਤੋਂ ਬਾਅਦ ਭਰਤੀ ਮੁਲਾਜ਼ਮ ਨੇ ਉਹਨਾਂ ਨੂੰ ਵੀ ਜਲਦੀ ਆ ਜਿਹੜੀ ਪੈਨਸ਼ਨ ਨਸੀਬ ਹੋਵੇ। ਸੋ ਅੱਜ ਦਾ ਪ੍ਰੋਗਰਾਮ ਤੁਹਾਡੇ ਲਈ ਇੰਨੀ ਜਾਣਕਾਰੀ ਲੈ ਕੇ ਆਏ ਸੀਗੇ, ਉਮੀਦ ਕਰਦੇ ਹਾਂ ਤੁਹਾਨੂੰ ਚੰਗਾ ਲੱਗਿਆ ਹੋਵੇਗਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।